ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਨਵੇਂ ਵੀਡੀਓ, ਨਵੇਂ ਐਪੀਸੋਡ 'ਚ ਜੁੜਨ ਦੇ ਲਈ ਤੁਹਾਡਾ ਫਿਰ ਤੋਂ ਧੰਨਵਾਦ। ਤੁਹਾਡਾ ਸਾਰਿਆਂ ਦਾ ਮੈਂ ਸਵਾਗਤ ਕਰਦਾ। ਅੱਜ ਇੱਕ ਹੋਰ ਮੋਟੀਵੇਸ਼ਨ ਲੈ ਕੇ ਆਇਆ ਤੇ ਵੱਖਰੀ ਜਿਹੀ ਮੋਟੀਵੇਸ਼ਨ ਤੁਹਾਨੂੰ ਅੱਜ ਦੇਣ ਦੀ ਕੋਸ਼ਿਸ਼ ਆ। ਹੋ ਸਕਦਾ ਕੁਝ ਲੋਕ ਮੇਰੀਆਂ ਇਹਨਾਂ ਗੱਲਾਂ ਦੇ ਨਾਲ ਨਾ ਸਹਿਮਤ ਹੋਣ, ਸੋ ਜਿੱਥੇ ਤੁਹਾਨੂੰ ਲੱਗਿਆ ਕਿ ਮੇਰੇ ਵਿਚਾਰ ਨਹੀਂ ਸਹੀ, ਬੇਝਿਜਕ ਤੁਸੀਂ ਕਮੈਂਟ ਕਰ ਸਕਦੇ ਹੁੰਦੇ ਹੋ, ਕੋਈ ਮੈਨੂੰ ਗੁੱਸਾ ਗਿਲਾ ਨਹੀਂ ਹੋਊਗਾ ਉਹਨਾਂ ਤੇ। ਪਰ ਜਿਹੜਾ ਅੱਜ ਦਾ ਵਿਸ਼ਾ ਵਾ, ਕਿਤੇ ਨਾ ਕਿਤੇ ਸੱਚਾਈ ਆ। ਵਿਸ਼ਾ ਹੈਗਾ ਕਿ ਜਿਹੜੇ ਆਪਾਂ ਸੋਹਣੇ ਕੱਪੜੇ ਪਾਉਂਦੇ ਆ, ਜਿੱਦਣ ਅਸੀਂ ਟੌਰ ਕੱਢਦੇ ਆ, ਕਿ ਉਹਦੇ ਨਾਲ ਸਾਡਾ ਜਿਹੜਾ ਮਨ ਆ ਉਹ ਵੀ ਚੇਂਜ ਹੁੰਦਾ? ਕਿ ਇਹ ਜਿਹੜੀ ਚੀਜ਼ ਆ ਸੋਹਣੇ ਕੱਪੜਿਆਂ ਵਾਲੀ, ਸਾਡੀ ਟੈਨਸ਼ਨ, ਸਾਡਾ Depression ਦੂਰ ਕਰ ਸਕਦੀ ਆ? ਮੇਰਾ ਜਵਾਬ ਆ ਕਿ ਜ਼ਰੂਰ ਕਰ ਸਕਦੀ ਆ। ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਇੰਪੈਕਟ ਤੁਹਾਡੀ ਮੈਂਟਲ ਹੈਲਥ ਤੇ ਪੈਂਦਾ ਵਾ। ਕਿਵੇਂ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਤੇ ਪੁਆਇੰਟਸ ਦੇ ਰੂਪ ਦੇ ਵਿੱਚ ਹੀ ਮੈਂ ਫੇਰ ਗੱਲ ਕਰੂੰਗਾ। ਚਾਰ ਜਿਹੜੇ ਬੈਨੀਫਿਟਸ ਮੈਨੂੰ ਲੱਗਦੇ ਨੇ ਕਿ ਆਪਾਂ ਜਦੋਂ ਸੋਹਣੇ ਕੱਪੜੇ ਪਾਉਂਦੇ ਆ, ਚੰਗੇ ਕੱਪੜੇ ਪਾਉਂਦੇ ਆ ਤੇ ਉਹ ਹੁੰਦੇ ਨੇ। ਇੱਕ ਗੱਲ ਕਹਿਣੀ ਚਾਹੂੰਗਾ, ਸੋਹਣੇ ਕੱਪੜਿਆਂ ਦਾ ਮਤਲਬ ਕਦੇ ਵੀ ਇਹ ਨਾ ਲਿਓ ਕਿ ਜਿਹੜਾ ਮਹਿੰਗੇ ਕੱਪੜੇ ਨੇ, ਜਿਹੜੇ ਲੋਕ ਬ੍ਰਾਂਡ ਪਾਉਂਦੇ ਨੇ, ਉਹੀ ਸੋਹਣੇ ਕੱਪੜੇ ਗਿਣੇ ਜਾਣਗੇ। ਸੋਹਣੇ ਕੱਪੜਿਆਂ ਦਾ ਮਤਲਬ ਆ ਕਿ ਇੱਕ ਚੰਗੀ ਡਰੈਸ ਸੈਂਸ, ਚੰਗੇ ਕੱਪੜੇ, ਸਾਫ਼ ਸੁਥਰੇ ਕੱਪੜੇ ਤੇ ਉਹ ਕੱਪੜੇ ਜਿਹੜੇ ਤੁਹਾਨੂੰ ਚੰਗੇ ਲੱਗਦੇ ਨੇ, ਤੁਹਾਨੂੰ ਉਹ ਪਾ ਕੇ ਇਨਰ ਸੈਟਿਸਫੈਕਸ਼ਨ ਮਿਲਦੀ ਆ, ਭਾਵੇਂ ਉਹ ਕੱਪੜੇ ਸਸਤੇ ਹੋਣ ਤੇ ਭਾਵੇਂ ਹੋਣ ਮਹਿੰਗੇ। ਕਈ ਲੋਕ ਨਾ ਤੁਸੀਂ ਦੇਖੇ ਹੋਣਗੇ, ਉਹਨਾਂ ਦੀ ਚੁਆਇਸ ਇੰਨੀ ਵਧੀਆ ਹੁੰਦੀ ਆ ਕਿ ਉਹਨਾਂ ਨੂੰ ਢੰਗ ਇੰਨਾ ਕੱਪੜੇ ਲੈਣ ਦਾ ਤੇ ਕੱਪੜੇ ਪਾਉਣ ਦਾ, ਭਾਵੇਂ ਉਹ ਮਹਿੰਗੇ ਨਾ ਲੈਣ ਪਰ ਫੇਰ ਵੀ ਉਹ ਜੱਚਦੇ ਬੜੇ ਆ ਉਹਨਾਂ ਦੇ ਪਾਏ, ਤੇ ਉਹ ਉਹਨਾਂ ਲੋਕਾਂ ਨੂੰ ਵੀ ਫੇਲ ਕਰ ਦਿੰਦੇ ਨੇ ਜਿਹੜੇ ਮਹਿੰਗੇ ਮਹਿੰਗੇ ਸ਼ੋਰੂਮਾਂ 'ਚ ਜਾ ਕੇ ਸ਼ਾਪਿੰਗ ਕਰਦੇ ਨੇ। ਹੈਗੇ ਇਹੋ ਜਿਹੇ ਲੋਕ ਨਾ ਵੀ ਉਹਨਾਂ ਨੂੰ ਪਾਉਣ ਦਾ ਢੰਗ ਹੀ ਇਹੋ ਜਿਹਾ। ਸੋ ਮੈਂ ਇਹ ਗੱਲ ਕਰ ਰਿਹਾ, ਜ਼ਰੂਰੀ ਨਹੀਂ ਕਿ ਤੁਸੀਂ ਮਹਿੰਗੇ ਕੱਪੜੇ ਹੀ ਪਾਉਣੇ ਆ ਤਾਂ ਹੀ ਤੁਸੀਂ ਸੋਹਣੇ ਮੰਨੇ ਜਾਓਗੇ, ਤਾਂ ਹੀ ਤੁਹਾਡਾ Depression ਦੂਰ ਹੋਊਗਾ। ਨਹੀਂ, ਕਹਿਣ ਦਾ ਮਤਲਬ ਸਿਰਫ ਇੰਨਾ ਵਾ ਕਿ ਆਪਣੇ ਆਪ ਤੇ ਤੁਸੀਂ ਫੋਕਸ ਜ਼ਰੂਰ ਕਰੋ, ਆਪਣੇ ਆਪ ਨੂੰ ਜ਼ਮਾਨੇ ਦੇ ਵਿੱਚ ਵਧੀਆ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰੋ। ਐਵੇਂ ਨਾ ਕੋਈ ਵੀ ਢੇਰੀ ਢਾਹ ਕੇ ਬੈਠਿਆ ਕਰੋ। ਕਈ ਇਹੋ ਜਿਹੇ ਲੋਕ ਹੈਗੇ ਨੇ ਨੈਗੇਟਿਵ, ਜਿਹੜੇ ਜ਼ਿੰਦਗੀ ਤੋਂ ਨਿਰਾਸ਼ ਹੋ ਚੁੱਕੇ ਆ ਨਾ, ਉਹਨਾਂ ਨੂੰ ਫਿਰ ਕੱਪੜੇ ਪਾਉਣ ਦਾ, ਵਧੀਆ ਕੱਪੜੇ ਪਾਉਣ ਦਾ ਸ਼ੌਂਕ ਵੀ ਉਹਨਾਂ ਦਾ ਮਰ ਜਾਂਦਾ ਵਾ। ਸੋ ਉਹ ਚੀਜ਼ ਜਿਹੜੀ ਕਿਤੇ ਨਾ ਕਿਤੇ ਉਹਨਾਂ ਦੇ ਉਹਨਾਂ ਦੀ ਮੈਂਟਲ ਹੈਲਥ ਨੂੰ ਹੋਰ ਥੱਲੇ ਵੱਲ ਨੂੰ ਲੈ ਕੇ ਜਾਈ ਜਾਂਦੀ ਆ। ਸੋ ਜੇ ਤੁਸੀਂ ਵਧੀਆ ਕੱਪੜੇ ਪਾ ਕੇ ਰੱਖਦੇ ਹੋ, ਸਾਰਾ ਦਿਨ ਤੁਸੀਂ ਐਕਟਿਵ ਰਹਿੰਦੇ ਹੋ ਤੇ ਤੁਹਾਨੂੰ ਲੱਗਦਾ ਵਾ ਕਿ ਹਾਂ ਸਮਾਜ ਦੇ ਵਿੱਚ ਤੁਹਾਡੀ ਇੱਕ ਪਛਾਣ ਆ, ਅੱਜ ਦੇ ਸਮੇਂ ਦੇ ਵਿੱਚ ਮੇਰੇ ਹਿਸਾਬ ਨਾਲ ਇਹ ਜ਼ਰੂਰੀ ਚੀਜ਼ ਆ। ਹੁਣ ਆਉਂਦੇ ਆ ਜੀ ਬੈਨੀਫਿਟਸ ਦੇ ਉੱਤੇ ਕਿ ਚੰਗੇ ਕੱਪੜੇ ਪਾਉਣ ਦਾ ਸਾਨੂੰ ਆਪਣੇ ਆਪ ਨੂੰ ਕੀ ਫਾਇਦਾ ਹੁੰਦਾ। ਸਭ ਤੋਂ ਪਹਿਲਾ ਜਿਹੜਾ ਫਾਇਦਾ ਹੁੰਦਾ ਉਹ ਹੁੰਦਾ ਕਿ ਤੁਹਾਡਾ ਕੌਨਫੀਡੈਂਸ ਬੂਸਟ ਹੁੰਦਾ ਬਹੁਤ ਜ਼ਿਆਦਾ। ਤੁਸੀਂ ਆਪ ਹੀ ਨੋਟ ਕਰੋ ਕਿ ਤੁਸੀਂ ਘਰ ਦੇ ਕੱਪੜੇ ਪਾਏ ਹੋਏ ਨੇ, ਤੁਸੀਂ ਨੇੜੇ ਤੇੜੇ ਕਿਤੇ ਦੁਕਾਨ 'ਤੇ ਵੀ ਕੋਈ ਚੀਜ਼ ਲੈਣ ਜਾਂਦੇ ਹੋ ਨਾ, ਕਿਤੇ ਨਾ ਕਿਤੇ ਅੰਦਰ ਇੱਕ ਝਿਜਕ ਜਿਹੀ ਹੁੰਦੀ ਆ ਅਤੇ ਤੁਸੀਂ ਜ਼ਿਆਦਾ ਦੂਰ ਨਹੀਂ ਜਾਂਦੇ। ਬਹੁਤ ਸਾਰੇ ਲੋਕ ਨਹੀਂ ਜਾਂਦੇ ਘਰ ਦੇ ਕੱਪੜੇ ਪਾ ਕੇ ਦੂਰ। ਅਤੇ ਇੱਕ ਪਾਸੇ ਤੁਸੀਂ ਇਹ ਨੋਟ ਕਰੋ ਵੀ ਜਿੱਦਣ ਤੁਸੀਂ ਜਾਣਾ ਵਿਆਹ 'ਤੇ ਕਿਤੇ ਜਾਂ ਕਿਸੇ ਵੀ ਫੰਕਸ਼ਨ 'ਤੇ ਜਾਣਾ, ਤੁਸੀਂ ਪੂਰੀ ਟੌਰ ਕੱਢੀ ਹੋਈ ਆ, ਕੋਟ ਪੈਂਟ ਪਾਇਆ ਹੋਇਆ ਬੰਦਿਆਂ ਨੇ ਅਤੇ ਕੁਝ ਵੀ ਹੋਰ ਡਰੈਸ ਪਾਈ ਹੋਈ ਆ ਅਤੇ ਲੇਡੀਜ਼ ਨੇ ਗਾਊਨ ਪਾਇਆ, ਲਹਿੰਗਾ ਪਾਇਆ, ਅਤੇ ਉਹ ਉੱਦਣ ਤੁਹਾਡਾ ਕੌਨਫੀਡੈਂਸ ਬਹੁਤ ਜ਼ਿਆਦਾ ਹੁੰਦਾ। ਉੱਦਣ ਤੁਹਾਨੂੰ ਇਹ ਲੱਗਦਾ ਵੀ ਯਾਰ ਮੈਂ ਜੋ ਆ ਵੀ ਦੁਨੀਆ ਨੂੰ ਅਲੱਗ ਤਰੀਕੇ ਦੇ ਨਾਲ ਦਿਖ ਰਿਹਾ ਵਾਂ ਅਤੇ ਤੁਹਾਨੂੰ ਅੰਦਰ ਇੱਕ ਅਲੱਗ ਫੀਲਿੰਗ ਹੁੰਦੀ ਆ। ਇਹ ਚੀਜ਼ ਤੁਸੀਂ ਨੋਟ ਕਰ ਸਕਦੇ ਹੋ। ਸੋ ਇੱਥੋਂ ਇਹ ਆਪਾਂ ਕਨਕਲੂਜ਼ਨ ਕੱਢ ਸਕਦੇ ਹਾਂ ਵੀ ਜਿਹੜੇ ਸੋਹਣੇ ਕੱਪੜੇ ਨੇ ਉਹ ਸਾਡੇ ਕੌਨਫੀਡੈਂਸ ਨੂੰ ਬੂਸਟ ਜ਼ਰੂਰ ਦਿੰਦੇ ਨੇ, ਠੀਕ ਹੈ। ਵਿਆਹ 'ਤੇ ਜਿੱਦਣ ਆਪਾਂ ਟੌਰ ਕੱਢੀ ਹੁੰਦੀ ਆ ਨਾ, ਅਤੇ ਜਿਹਨੂੰ ਤਾਂ ਆਪਣੇ ਆਪ 'ਤੇ ਹੈਗਾ ਵਾ ਭਰੋਸਾ, ਉਹਨੂੰ ਲੱਗਦਾ ਵੀ ਹਾਂ ਜਿਹੜੀ ਮੈਂ ਡਰੈਸ ਪਾਈ ਆ ਉਹ ਬਹੁਤ ਵਧੀਆ ਵਾ। ਉਹ ਕਿਸੇ ਕੋਈ ਤਾਰੀਫ ਕਰੇ ਨਾ ਕਰੇ, ਉਹਨੂੰ ਵੈਸੇ ਹੀ ਇਹ ਲੱਗਦਾ ਹੁੰਦਾ ਵੀ ਸਾਰਿਆਂ ਤੋਂ ਵਧੀਆ ਮੈਂ ਹੀ ਆ, ਵੀ ਮੇਰੀ ਡਰੈਸ ਅਤੇ ਮੇਰੀ ਪਰਸਨੈਲਿਟੀ ਅੱਜ ਵੱਖਰੀ ਆ। ਉਹਦਾ ਕੌਨਫੀਡੈਂਸ ਹੋਰ ਸੱਤਵੇਂ ਅਸਮਾਨ 'ਤੇ ਹੁੰਦਾ ਵਾ, ਸਿਰਫ ਕੱਪੜਿਆਂ ਕਰਕੇ ਹੁੰਦਾ ਵਾ ਉਹ। ਸੋ ਇਹ ਇੱਕ ਲੌਜਿਕ ਆ ਕਿ ਕੱਪੜੇ ਤੁਹਾਡੀ ਸੋਚ ਨੂੰ ਜ਼ਰੂਰ ਬਦਲਦੇ ਨੇ। ਦੂਜਾ ਪੁਆਇੰਟ ਆਉਂਦਾ ਜੀ ਕਿ ਤੁਸੀਂ ਸੈਲਫ ਲਵ, ਜਿਹਦੀ ਮੈਂ ਗੱਲ ਕਰਦਾ ਹੁੰਦਾ, ਆਪਣੇ ਆਪ ਨੂੰ ਪਿਆਰ ਕਰਦੇ ਹੋ। ਜਿੱਦਣ ਤੁਸੀਂ ਜੱਚ ਰਹੇ ਹੋ, ਤੁਹਾਨੂੰ ਲੱਗ ਰਿਹਾ ਵੀ ਮੇਰੀ ਅੱਜ ਡਰੈਸ ਬਹੁਤ ਵਧੀਆ ਵਾ, ਤੁਹਾਨੂੰ ਆਪਣੇ ਆਪ ਦੇ ਨਾਲ ਪਿਆਰ ਹੁੰਦਾ ਵਾ। ਜਿੱਦਣ ਤੁਸੀਂ ਤੁਹਾਨੂੰ ਇੱਕ ਇਹ ਵੀ ਨੋਟ ਕਰੋ, ਤੁਸੀਂ ਕੋਈ ਡਰੈਸ ਪਾਈ, ਤੁਸੀਂ ਉਹਦੇ ਵਿੱਚ ਕੰਫਰਟੇਬਲ ਨਹੀਂ ਹੈਗੇ ਅਤੇ ਤੁਹਾਨੂੰ ਲੱਗ ਰਿਹਾ ਵੀ ਇਹ ਡਰੈਸ ਬੜੀ ਬੜੀ ਮੈਂ ਗਲਤੀ ਕਰ ਲਈ, ਔਡ ਲੱਗ ਰਹੀ ਆ, ਵੀ ਇਹ ਡਰੈਸ ਮੈਨੂੰ ਨਹੀਂ ਲੈਣੀ ਚਾਹੀਦੀ ਸੀ ਅਤੇ ਲੈ ਲਈ ਅਤੇ ਮੈਂ ਪਾਈ ਕਿਉਂ, ਮੈਂ ਪਾ ਕੇ ਆਫਿਸ ਜਾਂ ਕਿਤੇ ਵੀ ਥਾਂ 'ਤੇ ਹੋਰ ਮੈਂ ਗਈ ਕਿਉਂ, ਗਿਆ ਕਿਉਂ, ਹੈ ਨਾ। ਅਤੇ ਉੱਦਣ ਤੁਹਾਨੂੰ ਆਪਣੇ ਆਪ ਤੋਂ ਨਾ ਨਫ਼ਰਤ ਜਿਹੀ ਹੋਈ ਜਾਂਦੀ ਆ, ਭਾਵੇਂ ਸਾਹਮਣੇ ਵਾਲਾ ਤੁਹਾਡੀ ਤਾਰੀਫ ਕਰ ਰਿਹਾ ਹੋਵੇ, ਪਰ ਫੇਰ ਵੀ ਤੁਹਾਨੂੰ ਨਹੀਂ ਚੀਜ਼ ਜਚੀ ਤਾਂ ਅੰਦਰ ਤੁਹਾਡੇ ਮਨ ਦੇ ਬਹਿ ਗਿਆ ਤੇ ਵੀ ਇਹ ਡਰੈਸ ਨਹੀਂ ਵਧੀਆ। ਉਹ ਤੁਸੀਂ ਆਪਣੇ ਮਨ 'ਤੇ ਪ੍ਰੈਸ਼ਰ ਪਾ ਲਿਆ ਅਤੇ ਤੁਹਾਡੀ ਮੈਂਟਲ ਹੈਲਥ 'ਤੇ ਅਸਰ ਹੋ ਗਿਆ। ਕਿਹਦੇ ਕਰਕੇ? ਸਿਰਫ ਤੁਹਾਡੇ ਕੱਪੜਿਆਂ ਕਰਕੇ। ਸੋ ਜਿੱਦਣ ਤੁਸੀਂ ਇੱਕ ਆਪਣੇ ਮਨ ਪਸੰਦੀਦਾ ਡਰੈਸ ਪਾਓਗੇ, ਤੁਸੀਂ ਆਪਣੇ ਆਪ ਨੂੰ ਪਿਆਰ ਕਰੋਗੇ ਅਤੇ ਤੁਹਾਡੀ ਮੈਂਟਲ ਹੈਲਥ ਆ ਜਿਹੜੀ ਉਹ ਵਧੀਆ ਰਹੂਗੀ। ਸੋ ਇਹ ਲੌਜਿਕ ਬਿਲਕੁਲ ਸਹੀ ਆ ਕਿ ਕੱਪੜੇ ਤੁਹਾਡੇ ਮਨ 'ਤੇ ਅਸਰ ਪਾਉਂਦੇ ਨੇ। ਤੀਜਾ ਜਿਹੜਾ ਪੁਆਇੰਟ ਆਉਂਦਾ ਜੀ ਕਿ ਜਿੰਦਾ ਦਿਲੀ ਵਾਲੀ ਫੀਲਿੰਗ ਦਿੰਦੇ ਨੇ ਤੁਹਾਨੂੰ ਚੰਗੇ ਕੱਪੜੇ। ਜਿੱਦਾਂ ਮੈਂ ਗੱਲ ਕੀਤੀ, ਕਈ ਲੋਕ ਜ਼ਿੰਦਗੀ ਤੋਂ ਨਿਰਾਸ਼ ਹੋ ਜਾਂਦੇ ਨੇ, ਉਹ ਉਹਨਾਂ ਦਾ ਸਾਰਾ ਜਿਹੜਾ ਚਾਅ ਮਰ ਜਾਂਦਾ, ਨਹੀਂ ਉਹ ਟੌਰ ਕੱਢਦੇ ਕਦੇ ਵੀ ਅਤੇ ਕਦੇ ਕਿਸੇ ਦੇ ਕਹਿਣ 'ਤੇ ਕੱਪੜੇ ਵਧੀਆ ਪਾ ਲਏ ਤਾਂ ਪਾ ਲਏ, ਨਹੀਂ ਉਹ ਇੱਕੋ ਜਿਹੇ ਕੱਪੜੇ ਜਾਂ ਕਈ ਕਈ ਦਿਨ ਇੱਕੋ ਹੀ ਕੱਪੜੇ ਪਾ ਕੇ ਉਹ ਫਿਰਦੇ ਰਹਿੰਦੇ ਨੇ ਅਤੇ ਜ਼ਿੰਦਗੀ ਆ ਜਿਹੜੀ ਆਪਣੀ ਬਤੀਤ ਕਰ ਰਹੇ ਨੇ।
ਤੇ ਇੱਕ ਗੱਲ ਇਹ ਵੀ ਨੋਟ ਕਰੋ, ਜਿਹੜੀ ਮੈਂ ਗੱਲ ਕੀਤੀ ਵਿਆਹ ਤੇ ਕੱਪੜੇ ਪਾ ਕੇ ਤੁਸੀਂ ਜਾਂਦੇ ਹੋ ਤੇ ਆਮ ਰੂਟੀਨ ਦੇ ਨਾਲੋਂ ਤੁਹਾਡੀ ਜਿਹੜੀ ਫੀਲਿੰਗ ਆ ਉਹ ਜਿੰਦਾ ਦਿਲੀ ਵਾਲੀ ਹੁੰਦੀ ਆ ਵੀ ਯਾਰ ਲਾਈਫ ਇੰਜੋਏ ਦਾ ਨਾਮ ਆ, ਹਨਾ। ਤੇ ਜੋ ਸਾਡਾ ਕਲਚਰ ਆ, ਜੋ ਇਨਵਾਇਰਮੈਂਟ ਆ, ਉੱਥੇ ਇਹ ਗੱਲਾਂ ਜ਼ਰੂਰ ਕਾਊਂਟ ਹੁੰਦੀਆਂ ਤੇ ਆਪਾਂ ਨੂੰ ਇਹ ਗੱਲਾਂ ਖਿਆਲ ਦੇ ਵਿੱਚ ਰੱਖਣੀਆਂ ਵੀ ਜ਼ਰੂਰ ਚਾਹੀਦੀਆਂ ਨੇ ਜੀ ਇਸ ਸਮਾਜ ਦੇ ਵਿੱਚ ਰਹਿੰਦੇ ਹੋਏ। ਤੇ ਹੁਣ ਕਈ ਲੋਕਾਂ ਦੇ ਦਿਮਾਗ 'ਚ ਸ਼ਾਇਦ ਇਹ ਸਵਾਲ ਆਉਂਦਾ ਹੋਊਗਾ ਕਿ ਜਿਹੜੇ ਗੋਰੇ ਨੇ ਉਹ ਇੱਕ ਸਾਦੀ ਜਿਹੀ ਡਰੈਸ ਦੇ ਵਿੱਚ ਦੁਨੀਆ ਦੇ ਪਤਾ ਨਹੀਂ ਕਿਹੜੇ ਕਿਹੜੇ ਕੋਨੇ ਦੇ ਵਿੱਚ ਘੁੰਮ ਲੈਂਦੇ ਨੇ, ਵੀ ਉਹ ਵੀ ਤਾਂ ਜਿੰਦਾ ਦਿਲੀ ਦੇ ਨਾਲ ਹੀ ਜਿਉਂਦੇ ਨੇ, ਪਰ ਉਹਨਾਂ ਦੇ ਮਾਹੌਲ ਜਿੱਥੇ ਉਹ ਪਲੇ ਨੇ, ਜਿੱਥੇ ਉਹ ਰਹਿੰਦੇ ਨੇ ਤੇ ਉਹਨਾਂ ਦਾ ਜਿਹੜਾ ਕਲਚਰ ਤੇ ਜਿਹੜਾ ਸਾਡਾ ਕਲਚਰ ਆ, ਜਿਹੜਾ ਸਾਡਾ ਮਾਹੌਲ ਆ, ਬਹੁਤ ਫਰਕ ਆ। ਆਪਾਂ ਦੋਨਾਂ ਨੂੰ ਕੰਪੇਅਰ ਨਹੀਂ ਕਰ ਸਕਦੇ। ਹੁਣ ਆਉਂਦਾ ਜੀ ਚੌਥਾ ਤੇ ਲਾਸਟ ਪੁਆਇੰਟ ਕਿ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਬਦਲ ਜਾਂਦਾ। ਕਿਵੇਂ, ਇਹ ਵੀ ਸਮਝਾਉਣਾ ਤੁਹਾਨੂੰ, ਉਦਾਹਰਨ ਦੇ ਕੇ ਸਮਝਾਉਣਾ। ਹੁਣ ਜੇ ਆਪਾਂ ਗੱਲ ਕੀਤੀ ਨਿਰਾਸ਼ ਹੋਏ ਲੋਕਾਂ ਦੀ, ਜਿਹੜੇ ਜ਼ਿੰਦਗੀ 'ਚ ਨਿਰਾਸ਼ ਆ, ਤਾਂ ਇੱਕ ਮੇਰੇ ਤੇ ਵੀ ਉਹ ਸਮਾਂ ਸੀ, ਮੈਂ ਇੱਕ ਵਾਰੀ ਬਿਮਾਰ ਹੋਇਆ, ਕਾਫੀ ਸਾਲ ਪਹਿਲਾਂ ਦੀ ਗੱਲ ਆ, ਤੇ ਮੈਨੂੰ ਕੁਝ ਦਿਨ ਜਿਹੜਾ ਅੰਦਰ ਹੀ ਰਹਿਣਾ ਪਿਆ। ਅੰਦਰ ਰਹਿ ਕੇ ਨਾ ਵੀ ਆਪਾਂ ਹੁਣ ਕਿਹੜੀ ਟੌਰ ਕੱਢਣੀ ਹੈ, ਕਿਹੜੇ ਸੋਹਣੇ ਕੱਪੜੇ ਪਾਉਣੇ ਆ, ਤੇ ਇੱਦਾਂ ਲੱਗਣ ਲੱਗ ਗਿਆ ਵੀ ਯਾਰ ਕੁਝ ਨਹੀਂ ਆ, ਜ਼ਿੰਦਗੀ ਬੜੀ ਬੋਰਿੰਗ ਆ, ਲਾਈਫ ਬੜੀ ਬੋਰਿੰਗ ਆ। ਤੇ ਉਸ ਤੋਂ ਬਾਅਦ ਵਿੱਚ ਉਹ ਬਿਮਾਰੀ ਤੋਂ ਨਾਲ ਹੀ ਬਾਅਦ ਇੱਕ ਵਿਆਹ ਆ ਗਿਆ ਕਿਸੇ ਦੋਸਤ ਦਾ। ਇੱਕਦਮ ਮੈਂ ਮਹੀਨਾ ਘਰੇ ਰਿਹਾ ਤੇ ਮਹੀਨੇ ਬਾਅਦ ਹੀ ਪੂਰਾ ਪੂਰੀ ਟੌਰ ਜਿੱਦਾਂ ਮੈਂ ਕੱਢੀ, ਕੋਟ ਪੈਂਟ ਪਾਇਆ, ਪੂਰੀ ਪੱਗ ਜਿੱਦਾਂ ਜਵਾਨੀ ਦੇ ਵਿੱਚ ਸ਼ੌਂਕ ਹੁੰਦਾ ਵੀ ਠੋਕ ਕੇ ਬੰਨ੍ਹੀ ਹੈ ਨਾ, ਤੇ ਟਾਈ ਟੂਈ ਲਾ ਕੇ, ਤੇ ਜਦੋਂ ਮੈਂ ਤਿਆਰ ਹੋ ਕੇ ਆਪਣੇ ਆਪ ਨੂੰ ਸ਼ੀਸ਼ੇ ਦੇ ਵਿੱਚ ਦੇਖਿਆ, ਇੱਕ ਅਲੱਗ ਹੀ ਫੀਲਿੰਗ ਆ ਗਈ। ਮੈਨੂੰ ਲੱਗਿਆ ਵੀ ਯਾਰ ਦੁਨੀਆ ਸੋਹਣੀ ਬੜੀ ਆ, ਵੀ ਅੱਜ ਦੁਨੀਆ ਦੇਖਣ ਜਾਣਾ ਵਾ, ਬਾਹਰ ਨਿਕਲਣਾ ਵਾ, ਤੇ ਉਹ ਮੈਨੂੰ ਸਾਰੀ ਜਿਹੜੀ ਦੁਨੀਆ ਸੋਹਣੀ ਲੱਗਣ ਲੱਗ ਗਈ, ਜ਼ਿੰਦਗੀ ਸੋਹਣੀ ਲੱਗਣ ਲੱਗ ਗਈ। ਕਿਉਂ? ਸਿਰਫ ਇੱਕ ਡਰੈਸ ਕਰਕੇ ਮੇਰੀ, ਕਿ ਮੈਂ ਅੱਜ ਸੋਹਣੀ ਡਰੈਸ ਪਾਈ ਆ ਤੇ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਜਿਹੜਾ ਮੇਰਾ ਚੇਂਜ ਹੋ ਗਿਆ। ਜਿਹੜੀ ਮੈਨੂੰ ਲਾਈਫ ਬੋਰਿੰਗ ਲੱਗ ਰਹੀ ਸੀ ਉੱਦਣ ਮੈਨੂੰ ਉਹ ਲਾਈਫ ਆ ਜਿਹੜੀ ਸੋਹਣੀ ਲੱਗਣ ਲੱਗ ਗਈ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਅਸਰ ਜ਼ਰੂਰ ਪਾਉਂਦੀਆਂ ਨੇ ਸਾਡੀ ਲਾਈਫ ਦੇ ਉੱਤੇ, ਸਾਡੀ ਮੈਂਟਲ ਹੈਲਥ ਦੇ ਉੱਤੇ। ਜਦੋਂ ਤੁਸੀਂ ਵਧੀਆ ਕੱਪੜੇ, ਚੰਗੇ ਕੱਪੜੇ, ਸਾਫ਼ ਸੁਥਰੇ ਕੱਪੜੇ ਪਾਓਗੇ ਤਾਂ ਆਪਣੇ ਆਪ ਦੇ ਵਿੱਚ ਕੌਨਫੀਡੈਂਟ ਰਹੋਗੇ, ਤੁਹਾਡਾ ਜਿਹੜਾ ਮੈਂਟਲ ਹੈਲਥ ਆ, Depression, ਸਟ੍ਰੈਸ ਆ, ਇਹਦੇ 'ਤੇ ਅਸਰ ਜ਼ਰੂਰ ਹੋਊਗਾ, ਜ਼ਰੂਰ ਇਹ ਘਟੂਗਾ ਤੇ ਆਪਣੇ ਆਪ ਦੇ ਵਿੱਚ ਇੱਕ ਜਿੰਦਾ ਦਿਲੀ ਦੇ ਨਾਲ ਹੀ ਆਪਾਂ ਜਿਉਣਾ ਵਾ ਜ਼ਿੰਦਗੀ ਨੂੰ। ਸੋ ਬਹੁਤ ਬਹੁਤ ਧੰਨਵਾਦ ਜੀ। ਕਿਵੇਂ ਲੱਗੇ ਇਹ ਟਿਪਸ ਕਹਿ ਲਓ ਜਾਂ ਕਹਿ ਲਓ ਵੀ ਜੋ ਵੀ ਮੇਰੇ ਵਿਚਾਰ ਸੀਗੇ, ਜ਼ਰੂਰ ਦੱਸ ਦਿਓ। ਅਗਲੀ ਵੀਡੀਓ ਦੇ ਵਿੱਚ ਹੋਰ ਕਿਸੇ ਕਨਸੈਪਟ ਜਾਂ ਆਈਡੀਆ ਦੇ ਨਾਲ ਜਲਦੀ ਮਿਲਦਾ।